ਮੌਸਮ ਦੇ ਬਦਲਾਅ ਦੇ ਨਾਲ ਕਈ ਪ੍ਰਵਾਸੀ ਪੰਛੀ ਆਪਣਾ ਦੇਸ਼ ਛੱਡ ਕੇ ਭਾਰਤ ਦੇ ਕਈ ਇਲਾਕਿਆਂ ਵਿੱਚ ਚਲੇ ਜਾਂਦੇ ਨੇ। ਅਜਿਹੀ ਇੱਕ ਸਥਾਨ ਹੈ ਪਠਾਨਕੋਟ ਦਾ ਰਣਜੀਤ ਸਾਗਰ ਡੈਮ ਝੀਲ, ਜਿੱਥੇ ਪ੍ਰਵਾਸੀ ਪੰਛੀ ਪਹੁੰਚ ਰਹੇ ਨੇ। ਜੰਗਲੀ ਜੀਵ ਵਿਭਾਗ ਵੱਲੋਂ ਇਸ ਪਾਸੇ ਧਿਆਨ ਦਿੱਤਾ ਜਾ ਰਿਹਾ ਹੈ ਤੇ ਆਉਣ ਵਾਲੇ ਪ੍ਰਵਾਸੀ ਪੰਛੀਆਂ ਦੀ ਗਿਣਤੀ ਤੇ ਨਿਗਰਾਨੀ ਜੰਗਲੀ ਜੀਵ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ। ਪਿਛਲੇ ਸਾਲ ਨਾਲੋਂ ਇਸ ਸਾਲ ਰਣਜੀਤ ਸਾਗਰ ਡੈਮ ਦੀ ਝੀਲ ਵਿੱਚ ਚਾਰ ਗੁਣਾ ਵੱਧ ਪ੍ਰਵਾਸੀ ਪੰਛੀ ਪਹੁੰਚੇ ਨੇ। ਵੱਖ-ਵੱਖ ਕਿਸਮ ਦੇ ਪੰਛੀ ਝੀਲ ਵਿੱਚ ਆਪਣਾ ਭੋਜਨ ਭਾਲ ਰਹੇ ਨੇ। ਇਸ ਸੰਬੰਧੀ ਡੀਐਫਓ ਵਾਈਲਡ ਲਾਈਫ ਪਰਮਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਕੁਝ ਸਾਲਾਂ ਦੇ ਮੁਕਾਬਲੇ ਇਸ ਸਾਲ ਪ੍ਰਵਾਸੀ ਪੰਛੀਆਂ ਦੀ ਗਿਣਤੀ ਵੱਧ ਹੈ ਤੇ ਤੇ ਇਸ ਲਈ ਮੌਸਮ ਉਹਨਾਂ ਲਈ ਅਨੁਕੂਲ ਹੈ, ਜਿਸ ਕਾਰਨ ਗਿਣਤੀ ਵੱਧਦੀ ਜਾ ਰਹੀ ਹੈ।
ਜੀ, ਬਿਲਕੁਲ ਸਹੀ ਗੱਲ ਆ। ਰਣਜੀਤ ਸਾਗਰ ਡੈਮ ਜਿਹੜੀ ਆ ਸਾਡੀ ਵੈਟਲੈਂਡ ਵੀ ਆ ਅਤੇ ਇੱਥੇ ਜਿਹੜੇ ਸਾਈਬੇਰੀਅਨ ਬਰਡ ਜਿਹੜੇ ਆ ਆ ਰਹੇ, ਗੀਜ਼ ਜ਼ਿਆਦਾ ਆ ਰਹੀ ਇੱਥੇ। ਅਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ ਪੰਦਰਾਂ ਸੌ ਤੋਂ ਬਾਰਾਂ ਸੌ ਤੋਂ ਪੰਦਰਾਂ ਸੌ ਸੀਗੀ, ਉਸ ਤੋਂ ਪਿਛਲੇ ਸਾਲ ਹਜ਼ਾਰ ਬਾਰਾਂ ਸੌ ਦੇ ਲਾਗੇ ਛਾਗੇ ਸੀ। ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ ਪੰਜ ਹਜ਼ਾਰ ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਅਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ, ਉਹਦੇ ਵਿੱਚ ਇੱਕ ਤਾਂ ਹੈਬੀਟੇਟ ਇੰਪਰੂਵਮੈਂਟ ਆ, ਦੂਜਾ ਉਹਦੀ ਪ੍ਰੋਟੈਕਸ਼ਨ ਆ, ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਬਰਡ ਵਾਸਤੇ। ਇਹ ਮੋਸਟਲੀ ਸਾਈਬੇਰੀਆ, ਰਸ਼ੀਆ ਇਹਨਾਂ ਸਾਈਡਾਂ ਤੋਂ ਆਉਂਦੇ ਆ, ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ। ਅਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ, ਅਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ।
ਇਸ ਵਾਰ ਇੰਨੇ ਬਰਡਸ ਜ਼ਿਆਦਾ ਆਏ ਪਿਛਲੇ ਸਾਲਾਂ ਦੇ ਨਾਲ, ਕੀ ਕਾਰਨ ਹੈ ਇਸ ਵਾਰ ਕੀ?
ਦੇਖੋ, ਇਹਦੇ ਵਿੱਚ ਇੱਕ ਤਾਂ ਮੌਸਮ ਮੌਸਮ ਜਿਹੜਾ ਬਹੁਤ ਫੇਵਰੇਬਲ ਬਣਿਆ ਹੋਇਆ। ਨੰਬਰ ਦੋ, ਐਤਕੀ ਵੈਟਲੈਂਡ ਜਿਹੜੀ ਆ, ਵੈਟਲੈਂਡ ਵਿੱਚ ਜਿਹੜੀ ਰਣਜੀਤ ਸਾਗਰ ਡ ਝੀਲ ਜਿਹੜੀ ਆ, ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲੋਂ ਘੱਟ ਸੀਗਾ। ਉਹਦੇ ਵਿੱਚ ਕਰਕੇ ਜਿਹੜਾ ਜ- ਜਾਨਵਰ ਜਿਹੜੇ ਪੰਛੀ ਆ, ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ, ਖਾਣ ਪੀਣ ਵਾਸਤੇ ਵਧੀਆ ਐਟਮੋਸਫੀਅਰ ਮਿਲਿਆ ਵਾ, ਉਹਦੇ ਕਰਕੇ ਜਿਹੜਾ ਇਹ ਐਤਕੀ ਜ਼ਿਆਦਾ ਆ ਉੱਥੇ।
ਮੌਸਮ ਦੇ ਬਦਲਾਅ ਦੇ ਨਾਲ ਕਈ ਪ੍ਰਵਾਸੀ ਪੰਛੀ ਆਪਣਾ ਦੇਸ਼ ਛੱਡ ਕੇ ਭਾਰਤ ਦੇ ਕਈ ਇਲਾਕਿਆਂ ਵਿੱਚ ਚਲੇ ਜਾਂਦੇ ਨੇ। ਅਜਿਹੀ ਇੱਕ ਸਥਾਨ ਹੈ ਪਠਾਨਕੋਟ ਦਾ ਰਣਜੀਤ ਸਾਗਰ ਡੈਮ ਝੀਲ, ਜਿੱਥੇ ਪ੍ਰਵਾਸੀ ਪੰਛੀ ਪਹੁੰਚ ਰਹੇ ਨੇ। ਜੰਗਲੀ ਜੀਵ ਵਿਭਾਗ ਵੱਲੋਂ ਇਸ ਪਾਸੇ ਧਿਆਨ ਦਿੱਤਾ ਜਾ ਰਿਹਾ ਹੈ ਤੇ ਆਉਣ ਵਾਲੇ ਪ੍ਰਵਾਸੀ ਪੰਛੀਆਂ ਦੀ ਗਿਣਤੀ ਤੇ ਨਿਗਰਾਨੀ ਜੰਗਲੀ ਜੀਵ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ। ਪਿਛਲੇ ਸਾਲ ਨਾਲੋਂ ਇਸ ਸਾਲ ਰਣਜੀਤ ਸਾਗਰ ਡੈਮ ਦੀ ਝੀਲ ਵਿੱਚ ਚਾਰ ਗੁਣਾ ਵੱਧ ਪ੍ਰਵਾਸੀ ਪੰਛੀ ਪਹੁੰਚੇ ਨੇ। ਵੱਖ-ਵੱਖ ਕਿਸਮ ਦੇ ਪੰਛੀ ਝੀਲ ਵਿੱਚ ਆਪਣਾ ਭੋਜਨ ਭਾਲ ਰਹੇ ਨੇ। ਇਸ ਸੰਬੰਧੀ ਡੀਐਫਓ ਵਾਈਲਡ ਲਾਈਫ ਪਰਮਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਕੁਝ ਸਾਲਾਂ ਦੇ ਮੁਕਾਬਲੇ ਇਸ ਸਾਲ ਪ੍ਰਵਾਸੀ ਪੰਛੀਆਂ ਦੀ ਗਿਣਤੀ ਵੱਧ ਹੈ ਤੇ ਤੇ ਇਸ ਲਈ ਮੌਸਮ ਉਹਨਾਂ ਲਈ ਅਨੁਕੂਲ ਹੈ, ਜਿਸ ਕਾਰਨ ਗਿਣਤੀ ਵੱਧਦੀ ਜਾ ਰਹੀ ਹੈ।
ਜੀ, ਬਿਲਕੁਲ ਸਹੀ ਗੱਲ ਆ। ਰਣਜੀਤ ਸਾਗਰ ਡੈਮ ਜਿਹੜੀ ਆ ਸਾਡੀ ਵੈਟਲੈਂਡ ਵੀ ਆ ਅਤੇ ਇੱਥੇ ਜਿਹੜੇ ਸਾਈਬੇਰੀਅਨ ਬਰਡ ਜਿਹੜੇ ਆ ਆ ਰਹੇ, ਗੀਜ਼ ਜ਼ਿਆਦਾ ਆ ਰਹੀ ਇੱਥੇ। ਅਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ ਪੰਦਰਾਂ ਸੌ ਤੋਂ ਬਾਰਾਂ ਸੌ ਤੋਂ ਪੰਦਰਾਂ ਸੌ ਸੀਗੀ, ਉਸ ਤੋਂ ਪਿਛਲੇ ਸਾਲ ਹਜ਼ਾਰ ਬਾਰਾਂ ਸੌ ਦੇ ਲਾਗੇ ਛਾਗੇ ਸੀ। ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ ਪੰਜ ਹਜ਼ਾਰ ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਅਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ, ਉਹਦੇ ਵਿੱਚ ਇੱਕ ਤਾਂ ਹੈਬੀਟੇਟ ਇੰਪਰੂਵਮੈਂਟ ਆ, ਦੂਜਾ ਉਹਦੀ ਪ੍ਰੋਟੈਕਸ਼ਨ ਆ, ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਬਰਡ ਵਾਸਤੇ। ਇਹ ਮੋਸਟਲੀ ਸਾਈਬੇਰੀਆ, ਰਸ਼ੀਆ ਇਹਨਾਂ ਸਾਈਡਾਂ ਤੋਂ ਆਉਂਦੇ ਆ, ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ। ਅਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ, ਅਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ।
ਇਸ ਵਾਰ ਇੰਨੇ ਬਰਡਸ ਜ਼ਿਆਦਾ ਆਏ ਪਿਛਲੇ ਸਾਲਾਂ ਦੇ ਨਾਲ, ਕੀ ਕਾਰਨ ਹੈ ਇਸ ਵਾਰ ਕੀ?
ਦੇਖੋ, ਇਹਦੇ ਵਿੱਚ ਇੱਕ ਤਾਂ ਮੌਸਮ ਮੌਸਮ ਜਿਹੜਾ ਬਹੁਤ ਫੇਵਰੇਬਲ ਬਣਿਆ ਹੋਇਆ। ਨੰਬਰ ਦੋ, ਐਤਕੀ ਵੈਟਲੈਂਡ ਜਿਹੜੀ ਆ, ਵੈਟਲੈਂਡ ਵਿੱਚ ਜਿਹੜੀ ਰਣਜੀਤ ਸਾਗਰ ਡ ਝੀਲ ਜਿਹੜੀ ਆ, ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲੋਂ ਘੱਟ ਸੀਗਾ। ਉਹਦੇ ਵਿੱਚ ਕਰਕੇ ਜਿਹੜਾ ਜ- ਜਾਨਵਰ ਜਿਹੜੇ ਪੰਛੀ ਆ, ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ, ਖਾਣ ਪੀਣ ਵਾਸਤੇ ਵਧੀਆ ਐਟਮੋਸਫੀਅਰ ਮਿਲਿਆ ਵਾ, ਉਹਦੇ ਕਰਕੇ ਜਿਹੜਾ ਇਹ ਐਤਕੀ ਜ਼ਿਆਦਾ ਉੱਥੇ।
ਓਕੇ।